4 ਮਹੀਨੇ ਪਹਿਲਾਂ ਇਹ ਕੁੜੀ ਗਈ ਸੀ ਸਾਡੇ ਪਿੰਡੋਂ, ਮੁੰਡਾ ਕੁੜੀ ਜਦੋਂ ਨਿਕਲ ਕੇ ਗਏ ਆ, ਇਹ ਮੁੰਡੇ ਦੀ ਮਾਂ ਵੀ ਨਾਲ ਹੀ ਚਲੀ ਗਈ ਸੀਗੀ।
ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਘੱਲ ਕਲਾਂ ਵਿਖੇ ਸਮੂਹ ਪੰਚਾਇਤ ਇਕੱਠੀ ਹੋਈ ਹੈ ਜੀ। ਸਰਪੰਚ ਸਾਹਿਬ ਦੇ ਕਰ ਕਮਲਾਂ ਨਾਲ ਅੱਜ ਮੀਟਿੰਗ ਸੱਦੀ ਗਈ। ਉਹਦੇ 'ਚ ਅਸੀਂ ਇੱਕ ਫੈਸਲਾ ਲਿਆ ਵੀ ਜਿਹੜੇ ਮੁੰਡੇ ਕੁੜੀਆਂ ਪਿੰਡ 'ਚ ਵਿਆਹ ਕਰਾਉਂਦੇ ਆ, ਉਹਨਾਂ ਨੂੰ ਪਿੰਡ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜਾ ਪਰਿਵਾਰ ਉਹਨਾਂ ਦੀ ਸਪੋਰਟ ਕਰੇਗਾ, ਉਹਨੂੰ ਵੀ ਪਿੰਡ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਧੰਨਵਾਦ।
ਇਹਨਾਂ ਦੇ ਘਰ ਨੂੰ ਜਿੰਦਾ ਲੱਗ ਚੁੱਕਿਆ। ਇਦੋਂ ਬਾਅਦ ਜਿੰਦਾ ਭੰਨਣ ਕਰਨ ਇਹ ਖੁਦ ਜ਼ਿੰਮੇਵਾਰ ਹੋਣਗੇ ਆਪਦਾ। ਕੋਈ ਵੀ ਸਮਾਨ ਇਹਨਾਂ ਦਾ ਚੋਰੀ ਹੋ ਜੇ, ਕੁਛ ਹੋ ਜੇ, ਉਹ ਇਹਨਾਂ ਦਾ ਵਾ, ਕਿਸੇ ਕਿਸੇ ਦਾ ਕੋਈ ਲੇਖਾ ਦੇਖਾ ਨਹੀਂ ਇਹ 'ਚ।
ਮੇਰਾ ਨਾਂ ਜਸਵੀਰ ਕੌਰ ਆ।
ਕੀ ਸਾਰਾ ਕੀ ਮਾਮਲਾ ਕੀ ਹੈ ਸਾਰਾ ਤੁਹਾਡੇ ਨਾਲ ਜਿਹੜੀ ਕੁੱਟਮਾਰ ਹੋਈ ਹੈ?
ਵੀਰ ਜੀ, ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ ਆ ਤੇ ਉਹ ਸਾਨੂੰ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ। ਸਾਡੇ ਨਾਲ ਸਰਪੰਚ ਨੇ ਮਤਲਬ ਰਲ ਕੇ, ਸਰਪੰਚ ਕੋਲੇ ਖੜਾ ਕੇ ਸਰਪੰਚ ਨੇ ਮੁੰਡੇ ਦੇ ਮਾਰੀਆਂ, ਸਰਪੰਚ ਨੇ ਹੱਬ ਦੱਬ ਕੀਤੀ, ਮੇਰੇ ਘਰ ਵਾਲੇ ਦੇ ਵੀ ਹੱਬ ਦੱਬ ਕੀਤੀ ਆ। ਸਰਪੰਚ ਨੇ ਵੀ ਆਪ ਵੀ ਮਾਰੀਆਂ ਤੇ ਸਰਪੰਚ ਨੇ ਗਾਂਹ ਬੁੜੀਆਂ ਤੋਂ ਵੀ ਕਟਾਇਆ ਸਾਨੂੰ। ਅਸੀਂ ਹੁਣ ਦਾਖਲ ਸੀ ਸਰਕਾਰੀ ਹਸਪਤਾਲ ਜੀ। ਜਦੋਂ ਸਾਨੂੰ ਛੁੱਟੀ ਮਿਲੀ ਆ, ਅਸੀਂ ਜਦ ਥਾਣੇ ਸਾਨੂੰ ਸੱਦਿਆ ਹੀ ਥਾਣੇ ਗਏ ਆ। ਥਾਣੇ ਵਾਲਿਆਂ ਨੇ ਸਾਡੀ ਸੁਣਾਈ ਨਹੀਂ ਕੀਤੀ ਜੀ। ਸਾਨੂੰ ਉੱਥੋਂ ਵੀ ਅਸੀਂ ਜਦੋਂ ਰਾਤ 11 ਵਜੇ ਤੁਰੇ ਆ ਉੱਥੋਂ ਥਾਣਿਓਂ, ਮੁੜ ਕੇ ਅਸੀਂ ਡਕਰੂ ਜਾ ਕੇ ਪੁਲ ਦੇ ਥੱਲੇ ਅਸੀਂ ਰਾਤ ਕੱਢੀ ਆ। ਉੱਥੋਂ ਫੇਰ ਸਾਨੂੰ ਆਂਹਦੇ ਸੀ ਥਾਣੇ ਆਓ। ਅਸੀਂ ਥਾਣੇ ਫੇਰ ਆਏ, ਥਾਣੇ ਫੇਰ ਨਹੀਂ ਸਾਡੀ ਸੁਣਾਈ ਹੋਈ ਜੀ। ਅਸੀਂ ਰੁਲਦੇ ਫਿਰਦੇ ਹਾਂ। ਘਰ ਨੂੰ ਜਿੰਦੇ ਕੁੰਡੇ ਲਾਤੇ ਸਰਪੰਚ ਨੇ, ਜਿੰਦਾ ਲਾਤਾ ਸਰਪੰਚ ਨੇ, ਜਿੰਦਾ ਲਾਤਾ। ਸਕੂਟਰੀ ਮਤਲਬ ਸੀਗੀ ਮੇਰੇ ਕੋਲੇ, ਉਹ ਵੀ ਮੇਰੇ ਤੋਂ ਖੋਹ ਕੇ ਲੈ ਗਿਆ। ਸਾਰਾ ਕੁਛ ਸਰਪੰਚ ਕਬਜ਼ਾ ਕਰੀ ਬੈਠਾ ਜੀ। ਸਾਨੂੰ ਕਹਿੰਦਾ ਅਸੀਂ ਪਿੰਡ ਨਹੀਂ ਵੜਨ ਦੇਣਾ, ਪਿੰਡ ਨਹੀਂ ਵੜਨ ਦਿੰਦੇ। ਅਸੀਂ ਰੁਲਦੇ ਫਿਰਦੇ ਹਾਂ, ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ, ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ ਹਾਂ, ਕਿਤੇ ਮਤਲਬ ਅਸੀਂ ਰੁਲਦੇ ਫਿਰਦੇ ਹਾਂ। ਨਾ ਸਾਡੀ ਕੋਈ ਸੁਣਾਈ ਨਹੀਂ ਗੀ ਕਰਦਾ।
ਕਾਰਨ ਕੀ ਸਿਰਫ ਲਵ ਮੈਰਿਜ ਕਰਾਉਣਾ ਹੀ ਹੈ ਤੁਹਾਡੇ ਮੁੰਡੇ ਨੇ ਉਸ ਉਹਨਾਂ ਦੇ ਨਾਲ?
ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ ਆ ਜੀ, ਸਾਡਾ ਕੀ ਕਸੂਰ ਇਹਦੇ 'ਚ?
ਨਹੀਂ, ਕੁੜੀ ਕਿੰਨਾ ਦੀ ਹੈ?
ਕੁੜੀ ਆ ਮਜ਼੍ਹਬੀਆਂ ਸਿੱਖਾਂ ਦੀ ਕੁੜੀ ਆ ਜੀ।
ਤੇ ਉਹਨਾਂ ਦੀ ਕੁੜੀ ਬਾਲਗ ਹੈ?
ਨਹੀਂ ਜੀ, 21 ਸਾਲਾਂ ਦੀ ਉਮਰ ਆ, ਸਾਡੇ ਮੁੰਡੇ ਦੀ ਵੀ 25 ਸਾਲਾਂ ਦੀ ਉਮਰ ਆ।
ਮਤਲਬ ਬਾਲਗ ਹੀ ਹੈ ਨਾ ਦੋਨੇ?
ਹਾਂਜੀ ਹਾਂਜੀ।
ਨਾਬਾਲਗ ਤਾਂ ਨਹੀਂ ਨਾ ਦੋਨੇ?
ਨਹੀਂ ਨਹੀਂ ਜੀ, ਨਹੀਂ ਜੀ।
ਫਿਰ ਤਾਂ ਉਹਦੀ ਮਰਜ਼ੀ ਨਾਲ ਉਹਨਾਂ ਨੇ ਵਿਆਹ ਕਰਵਾਇਆ।
ਹਾਂਜੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਤੇ ਸਾਨੂੰ ਕੋਈ ਪਤਾ ਨਹੀਂ ਉਹ ਕਿੱਥੇ ਰਹਿੰਦੇ ਆ ਕਿੱਥੇ ਨਹੀਂ ਰਹਿੰਦੇ। ਅਸੀਂ ਘਰੇ ਗਏ ਆ, ਸਾਨੂੰ ਕੁੱਟਮਾਰ ਕਰਦੇ, ਸਾਨੂੰ ਘਰੇ ਨਹੀਂ ਵੜਨ ਦਿੰਦਾ, ਸਰਪੰਚ ਨਹੀਂ ਵੜਨ ਦਿੰਦਾ, ਜਿੰਦੇ ਕੁੰਡੇ ਲਾ ਦਿੰਦਾ। ਜਿਹੜੀਆਂ ਚੀਜ਼ਾਂ ਵਸਤਾਂ ਸਾਡੀਆਂ ਉਹ ਖਰਾਬ ਹੋਈ ਜਾਂਦੀਆਂ ਘਰੇ। ਅਸੀਂ ਪੁਲਾਂ ਦੇ ਥੱਲੇ ਬਹਿ ਬਹਿ ਰਾਤ ਕੱਢਦੇ ਆ ਜੀ। ਬੁੜੀਆਂ ਤੋਂ ਕਟਾਉਂਦਾ, ਵਿਹੜੇ ਵਾਲੀਆਂ ਬੁੜੀਆਂ ਤੋਂ ਕਟਾਉਂਦਾ, ਨਰੇਗਾ ਵਾਲੀਆਂ ਬੁੜੀਆਂ ਤੋਂ ਕਟਾਉਂਦਾ। ਕੁੜੀ ਦਾ ਮਾਂ ਪਿਓ ਵਿੱਚ ਰਲਿਆ ਜੀ, ਜੁੰਡੇ ਮੇਰੇ ਪੱਟੇ ਆ।
ਸਰਪੰਚ ਉੱਥੋਂ ਦਾ ਕੌਣ ਹੈ ਜੀ?
ਸਰਪੰਚ ਆ ਜੀ ਕੱਲਾ ਘੱਲ ਕਲਾਂ ਦਾ ਸਰਪੰਚ ਆ ਜੀ, ਚੈਣਾ ਸਰਪੰਚ ਆ ਜੀ।
ਤੁਸੀਂ ਘੱਲ ਕਲਾਂ ਦੀ ਹੈ?
ਹਾਂਜੀ, ਅਸੀਂ ਵੀ ਘੱਲ ਕਲਾਂ ਦੇ ਆ ਜੀ।
ਤੁਸੀਂ ਇੱਥੇ ਕੰਪਲੇਂਟ ਪਾਈ ਸੀਗੀ?
ਹਾਂਜੀ।
ਵੀ ਇਸ ਤਰ੍ਹਾਂ ਕਰਕੇ ਵੀ ਇਹ ਸਾਡਾ ਕੋਈ ਕਸੂਰ ਨਹੀਂ?
ਨਹੀਂ ਜੀ, ਹਾਂ ਇੱਥੇ ਆਏ ਸੀ ਅਸੀਂ, ਕੱਲ੍ਹ ਵੀ ਆਏ ਆ ਜੀ, ਅੱਜ ਵੀ ਆਏ ਸੀਗੇ।
ਸਾਡੀ ਕੋਈ ਸੁਣਾਈ ਨਹੀਂ ਹੁੰਦੀ।
ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕੋਈ ਨਹੀਂ ਸੁਣਦੀ ਜੀ। ਸਾਨੂੰ ਰਾਤ ਨੂੰ 11 ਵਜੇ ਤੱਕ ਬਹਾਈ ਰੱਖਿਆ, ਬਹਾ ਕੇ ਸਾਨੂੰ ਕਹਿੰਦੇ ਸਵੇਰੇ ਆਇਆ ਜੋ। ਸਵੇਰੇ ਜਦੋਂ ਅਸੀਂ ਗਏ ਆ, ਸਵੇਰੇ ਸਰਪੰਚ ਨੇ ਬਹਾਨਾ ਲਾ ਤਾ, ਆਂਹਦਾ ਅਸੀਂ ਕੱਲ੍ਹ ਨੂੰ ਆਵਾਂਗੇ, ਸਾਡੇ ਮਰਗ ਹੋ ਗਈ। ਕੋਈ ਸਰ ਮਰਗ ਨਹੀਂ ਹੋਈਗੀ। ਉਹਨਾਂ ਦੇ ਮਤਲਬ ਆਪ ਪਿੰਡ ਦੇ ਵਿੱਚ ਸਾਰੇ ਬੰਦੇ ਬੁੜੀਆਂ ਇਕੱਠੇ ਕਰ ਲੈਂਦਾ ਵਾ, ਕਹਿ ਦਿੰਦਾ ਸਾਰੇ ਬੰਦੇ ਬੁੜੀਆਂ ਨੂੰ ਮਗਰ ਲਾ ਲੈਂਦਾ, ਕਹਿ ਦਿੰਦਾ ਪਿੰਡ 'ਚ ਨਹੀਂ ਵੜਨ ਦੇਣਾ। ਸਰ ਸਾਡਾ ਕੀ ਇਹਦੇ 'ਚ ਕਸੂਰ ਆ? ਲਵ ਮੈਰਿਜ ਉਹਨਾਂ ਨੇ ਕਰਾਈ ਆ, ਸਾਡਾ ਤਾਂ ਕੋਈ ਕਸੂਰ ਨਹੀਂ।
ਹੁਣ ਉਹ ਪਿੰਡ ਨਹੀਂ ਰਹਿੰਦੀ ਲਵ ਮੈਰਿਜ ਕਰਾ ਕੇ?
ਨਹੀਂ, ਉਹ ਨਹੀਂ ਪਿੰਡ ਜੀ ਸਰ, ਸਾਨੂੰ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ।
ਸੁਖਚੈਨ ਸਿੰਘ ਹੈ ਜੀ।
ਸੁਖਚੈਨ ਸਿੰਘ ਜੀ, ਕੀ ਤੁਹਾਡਾ ਅਹੁਦਾ ਜੀ ਪਿੰਡ ਘੱਲ ਕਲਾਂ?
ਮੇਰੀ ਵਾਈਫ ਸਰਪੰਚ ਹੈ ਜੀ ਪਿੰਡ ਘੱਲ ਕਲਾਂ ਤੋਂ, ਪੱਤੀ ਮਹਿਰ ਤੋਂ ਜੀ।
ਤੇ ਹੁਣ ਕੀ ਮਾਮਲਾ ਹੋਇਆ ਜੀ ਨਵਾਂ, ਜਿਹੜਾ ਇੱਕ ਵਿਵਾਦ ਉੱਠਿਆ ਹੈਗਾ ਪਰਿਵਾਰ ਨੂੰ ਘਰੋਂ ਭੇਜਣ ਦਾ?
ਉਹ ਸਰ ਜਦੋਂ ਪੰਚਾਇਤ ਬਣੀ ਸੀਗੀ ਉਦੋਂ ਇੱਕ ਪਿੰਡ ਦੇ ਸਮੂਹ ਇਕੱਠ ਨਾਲ ਨਾ ਇੱਕ ਮਤਾ ਪਾਇਆ ਗਿਆ ਸੀ ਪਿੰਡ ਵੱਲੋਂ ਵੀ ਜੋ ਵੀ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਉਂਦਾ ਵਾ ਵੀ ਉਹਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਉਹ ਪਿੰਡੋਂ ਬਾਹਰ ਜਾ ਕੇ ਜਿੱਥੇ ਆਪਦਾ ਮਰਜ਼ੀ ਰਹਿ ਸਕਦਾ ਵਾ, ਵੀ ਪਿੰਡ ਨੂੰ ਕੋਈ ਇਤਰਾਜ਼ ਨਹੀਂ, ਪਿੰਡੋਂ ਬਾਹਰ ਰਹਿ ਪਏ। ਜੇ ਕੋਈ ਉਹਨਾਂ ਦਾ ਕੋਈ ਮਾਂ ਪਿਓ ਸਪੋਰਟ ਕਰਦਾ ਉਹਨਾਂ ਨੂੰ ਤੇ ਵੀ ਉਹ ਵੀ ਫਿਰ ਉਹਨਾਂ ਦੇ ਨਾਲ ਬਾਹਰ ਜਾ ਕੇ ਰਹਿ ਪੈਣ ਜੀ। ਇਹ ਪਿੰਡ ਵੱਲੋਂ ਸਮੂਹ ਇਕੱਠ ਕਰਕੇ ਇਹ ਪਾਸ ਕੀਤਾ ਗਿਆ ਸੀ।
ਇਹ ਮਤਲਬ ਤੁਹਾਨੂੰ ਕਿਉਂ ਲੋੜ ਪੈ ਗਈ ਪਾਉਣ ਦੀ?
ਸਰ ਇਹ ਸਾਨੂੰ ਇਹ ਲੋੜ ਤਾਂ ਪੈ ਗਈ ਵੀ ਸਾਡੇ ਪਿੰਡ ਦੇ ਵਿੱਚ ਨਾ ਵੀ ਬਹੁਤ ਮੁੰਡੇ ਕੁੜੀਆਂ ਆਪਸ ਵਿੱਚ ਆਂਢ ਗੁਆਂਢ ਵਿਆਹ ਕਰਵਾਈ ਜਾਂਦੇ ਸੀ ਤੇ ਪਿੰਡ ਦੇ ਵਿੱਚੋਂ ਤਾਂ ਜੀ ਕੋਈ ਚਾਚਾ ਤਾਇਆ ਤਾਂ ਰਹਿ ਹੀ ਨਹੀਂ ਜਾਣਾ ਸੀਗਾ। ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਚਾਚੇ ਦੇ ਥਾਂ ਤੇ ਮਾਮਾ ਹੀ ਬਣਨਾ ਜੀ। ਤਾਂ ਇਸ ਕਰਕੇ ਅਸੀਂ ਆਪਦੇ ਪਿੰਡ ਨੂੰ ਬਚਾਉਣ ਖਾਤਰ ਇਹ ਪਾਇਆ ਸੀਗਾ ਜੀ।
ਹੁਣ ਅੱਜ ਕੀ ਹੋਇਆ ਜੀ ਜਿਹੜਾ ਪਰਿਵਾਰ ਦੇ ਨਾਲ ਘਟਨਾ?
ਇਹ ਜੀ 4 ਮਹੀਨੇ ਪਹਿਲਾਂ ਇਹ ਕੁੜੀ ਗਈ ਸੀ ਸਾਡੇ ਪਿੰਡੋਂ, ਮੁੰਡਾ ਕੁੜੀ ਜਦੋਂ ਨਿਕਲ ਕੇ ਗਏ ਆ, ਇਹ ਮੁੰਡੇ ਦੀ ਮਾਂ ਵੀ ਨਾਲ ਹੀ ਚਲੀ ਗਈ ਸੀਗੀ। ਤੇ ਇਹ 4 ਮਹੀਨੇ ਬਾਅਦ ਇਹਨੂੰ ਮੈਂ ਜਦੋਂ ਇਹ ਚਲੀ ਗਈ ਸੀ ਮੈਂ ਇਹਨੂੰ ਫੋਨ ਕਰਦਾ ਰਿਹਾ, ਪਰ ਇਹਨੇ ਮੇਰਾ ਫੋਨ ਨਹੀਂ ਚੱਕਿਆ। ਇਹਨੇ ਚਲੋ ਮੈਂ ਮੁੜ ਕੇ ਇਹਨੇ ਫੋਨ ਬੰਦ ਕਰਤਾ। ਤੇ ਹੁਣ ਇਹ 4 ਮਹੀਨੇ ਬਾਅਦ ਜਦੋਂ ਪਿੰਡ ਆਈ ਪਤਾ ਲੱਗਿਆ, ਉਹ ਫਿਰ ਜੋ ਕੁੜੀ ਵਾਲਾ ਪਰਿਵਾਰ ਸੀ ਉਹਨਾਂ ਨੇ ਥੋੜ੍ਹਾ ਜਿਹਾ ਇਤਰਾਜ਼ ਉਠਾਇਆ ਇਸ ਗੱਲ 'ਤੇ ਵੀ ਆਪਣਾ ਸਮੂਹ ਇਕੱਠ ਕਰਕੇ ਮਤਾ ਪਾਇਆ ਸੀ, ਹੁਣ ਉਹ ਪਿੰਡ 'ਚ ਰਹਿ ਰਹੀ ਆ। ਤੇ ਚਲੋ ਅਸੀਂ ਆਪਦਾ ਪੰਚਾਇਤ ਨੇ ਚਲੋ ਉਹਨੂੰ ਕਿਹਾ ਭਾਈ ਤੂੰ ਜਾ ਵੜਾ ਤੇਰੇ ਘਰ ਨੂੰ, ਜਦੋਂ ਹੌਲੀ ਹੌਲੀ ਗੱਲ ਠੰਡੀ ਪੈ ਜੂਗੀ ਆਪਾਂ ਕਰ ਲਾਂਗੇ, ਤੂੰ ਕਿਰਾਂ ਪਿੰਡੋਂ ਚਲੀ ਜਾ। ਇਹ ਗੱਲ ਹੋਈ ਹੈ ਜੀ।
ਨਹੀਂ, ਇਹ ਕੁੜੀ ਦੇ ਮਾਂ ਪਿਓ ਨੇ ਚੱਕਿਆ ਕਦਮ ਵੀ ਕੁੜੀ ਨੂੰ ਕਿਉਂ ਰਹਿ ਰਹੀ ਪਿੰਡ 'ਚ?
ਨਹੀਂ ਨਹੀਂ, ਕੁੜੀ ਤੇ ਮੁੰਡਾ ਤਾਂ ਪਿੰਡ 'ਚ ਰਹਿ ਨਹੀਂ ਨਾ ਰਹੇ। ਇਹ ਮੁੰਡੇ ਦੀ ਮਾਂ ਆਈ ਸੀਗੀ, ਮੁੰਡੇ ਦਾ ਪਿਓ ਤੇ ਜਿਹੜੀ ਮੁੰਡੇ ਦਾ ਭਰਾ ਸੀ ਉਹ ਪਿੰਡ 'ਚ ਹੀ ਰਹਿ ਰਹੇ ਸੀਗੇ।
ਤੁਹਾਡਾ ਕਹਿਣ ਦਾ ਮਕਸਦ ਵੀ ਤੁਸੀਂ ਜਿਹੜਾ ਮਤਾ ਪਾਸ ਕੀਤਾ ਸੀਗਾ ਵੀ ਉਹਦੇ ਜਿਹੜਾ ਵੀ ਇਹਨਾਂ ਦੀ ਸਪੋਰਟ ਕਰੋ ਅਸੀਂ ਉਹਨੂੰ ਨਹੀਂ ਰਹਿਣ ਦਿਆਂਗੇ, ਉਸ ਮੁੱਦੇ ਨੂੰ ਲੈ ਕੇ ਤੁਸੀਂ ਇਹਨਾਂ ਨੂੰ ਕੀਤਾ?
ਹਾਂਜੀ। ਹਾਂਜੀ, ਉਸ ਮੁੱਦੇ ਨੂੰ ਲੈ ਕੇ ਕੀਤਾ।
ਕੀ ਸੀ ਉਹ ਸਾਰਾ ਮੁੱਦਾ, ਦੁਬਾਰਾ ਜਾਣਕਾਰੀ ਦਿਓ।
ਉਹ ਮੁੱਦਾ ਇਹ ਸੀ ਵੀ ਪਿੰਡ 'ਚ ਹੀ ਲੜਕਾ ਲੜਕੀ ਆਪਸ ਵਿੱਚ ਵਿਆਹ ਕਰਵਾ ਲੈਂਦੇ ਸੀਗੇ, ਇਸ ਨੂੰ ਸਮੂਹ ਪਿੰਡ ਦਾ ਇਕੱਠ ਕਰਕੇ ਇਹ ਮੁੱਦਾ ਚੱਕਿਆ ਗਿਆ ਸੀਗਾ ਜੀ ਵੀ ਜੋ ਵੀ ਪਿੰਡ ਦਾ ਪਿੰਡ 'ਚ ਵਿਆਹ ਕਰਵਾਊਗਾ ਉਹਨੂੰ ਅਸੀਂ ਇਹ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਤੇ ਤੁਸੀਂ ਇਹਨਾਂ ਨਾਲ ਪਹਿਲਾਂ ਕੋਈ ਗੱਲਬਾਤ ਕੀਤੀ ਵੀ ਤੁਹਾਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ ਜਾਂ ਕੋਈ ਹੋਇਆ ਤੁਹਾਡਾ, ਕਿ ਮਤਾ ਹੀ ਪਾਸ ਕੀਤਾ ਸੀ ਇਹ?
ਨਹੀਂ, ਇਹ ਮਤਾ ਤਾਂ ਜੀ ਜਦੋਂ ਪੰਚਾਇਤ ਬਣੀ ਉਦੋਂ ਹੀ ਪਾਤਾ ਸੀ ਨਾ।
ਪਰ ਮਤੇ ਬਾਰੇ ਜਾਣਕਾਰੀ ਹੈਗੀ ਪਿੰਡ ਵਾਸੀਆਂ ਨੂੰ?
ਸਾਰੇ ਪਿੰਡ ਵਾਸੀਆਂ ਨੂੰ ਜਾਣਕਾਰੀ ਹੈ ਜੀ, ਸਮੂਹ ਇਕੱਠ ਕਰਕੇ ਮਤਾ ਪਾਇਆ ਗਿਆ। ਪਰ ਹੁਣ ਇਸ ਲੜਾਈ ਨੂੰ ਜੋ ਵਿਰੋਧੀ ਪਾਰਟੀਆਂ ਵਾਲੇ ਆ, ਉਹਨਾਂ ਨੇ ਮੰਨ ਲਓ ਆਪਦੀਆਂ ਰੰਜਿਸ਼ ਕੱਢਣ ਨੂੰ ਇਸ ਲੜਾਈ ਨੂੰ ਬੜਾ ਵਧਾ ਲਿਆ ਥੋੜ੍ਹਾ ਜਿਹਾ।
ਕੀ ਵਧਾਇਆ ਗਿਆ ਜੀ?
ਬਸ ਇੱਦਾਂ ਹੀ, ਜਿਵੇਂ ਮੰਨ ਲਓ ਜੀ ਇਹਦੀ ਬਾਂਹ ਬੂਹ ਤੋੜਤੀ, ਸੁਣਨ ਦੇ ਵਿੱਚ ਆਇਆ ਵੀ ਸਿਆਸੀ ਰੰਜਿਸ਼ ਕੱਢਣ ਦੀ ਖਾਤਰ, ਬਸ ਇੰਨਾ ਕੁ ਪਤਾ ਲੱਗਿਆ ਵਾ।
ਹੁਣ ਪਰਿਵਾਰ ਉਹ ਕਿੱਥੇ ਆ ਇਸ ਵੇਲੇ ਜੀ?
ਹੁਣ ਇਸ ਵਕਤ ਪਰਿਵਾਰ ਦਾ ਨਹੀਂ ਪਤਾ ਜੀ ਕਿੱਥੇ ਆ।
ਤੁਹਾਡੇ ਵੱਲੋਂ ਕੀ ਬੇਨਤੀ ਜਿਹੜੀ ਸਰਕਾਰ ਤੋਂ ਕਰੋ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਗਲਤ ਆ ਭਾਈ, ਇਹਨੂੰ ਪਿੰਡ ਦਾ ਪਿੰਡ 'ਚ ਕੋਈ ਨਾ ਵਿਆਹ ਕਰਵਾਵੇ ਤੇ ਪਿੰਡ ਦਾ ਭਾਈਚਾਰਾ ਬਣਾ ਕੇ ਰੱਖੋ।